ਸਵਾਗਤ ਆ ਕਿਸਾਨ ਵੀਰੋ ਤੁਹਾਡਾ Vapari ਪੇਜ ਤੇ। ਤੇ ਅੱਜ ਆਪਾਂ ਆਏ ਆ ਕੋਟਕਪੂਰੇ ਦੀ ਬਾਸਮਤੀ ਦੀ ਬੋਲੀ ਤੇ। ਤੇ ਅੱਜ ਤਰੀਕ ਚਾਰ ਸਤੰਬਰ ਦੋ ਹਜ਼ਾਰ ਪੱਚੀ ਹੋ ਗਈ ਹੈ ਤੇ ਟਾਈਮ ਸਵਾ ਗਿਆਰਾਂ ਹੋ ਗਿਆ ਤੇ ਬੋਲੀ ਸ਼ੁਰੂ ਹੋਣ ਲੱਗੀ ਹੈ ਤੇ ਵਪਾਰੀ ਸਾਰਾ ਆ ਗਿਆ। ਪੰਦਰਾਂ ਸੌ ਨੌ ਬਾਸਮਤੀ ਆਈ ਹੈ ਬਈ। ਵਪਾਰੀ ਦੇਖੋ ਤੁਸੀਂ ਆਇਆ ਕਿੰਨਾ।
ਉਹ ਰੈਡੀਮੇਡ ਜਾ ਤੇਰੀ ਸਾਰੀ।
ਇਕੱਤੀ ਸੌ ਰੁਪਿਆ। ਇਕੱਤੀ ਸੌ ਰੁਪਿਆ ਇੱਕ ਟਰਾਲਾ ਆਊਗਾ, ਵਿਖਾ ਦਾਂਗੇ ਤੁਹਾਨੂੰ। ਇਕੱਤੀ ਸੌ ਰੁਪਿਆ ਜੀ।
ਆ ਜਾ ਬਈ, ਆ ਇਕੱਤੀ ਸੌ ਵਾਲਿਆ।
ਦੀਪੂ ਆ ਵੀ, ਦੀਪੂ ਆ ਯਾਰ।
ਆ ਵੀ ਉਹ ਦੀਪੂ, ਇਕੱਤੀ ਪੰਜਾਹ ਰੁਪਏ।
ਪੰਜਾਹ।
ਪਚਵੰਜਾ ਕਰਦੇ।
ਹਾਂ, ਪਚਵੰਜਾ।
ਕਰਦੇ ਪਚਵੰਜਾ ਕਹਦੇ ਯਾਰ।
ਪਚਾਨਵੇਂ।
ਹੈ?
ਪਚਾਨਵੇਂ।
ਪੂਰੇ ਕਹਿ ਦੇ ਜਾ।
ਹਾਂਜੀ, ਇਕੱਤੀ ਸੌ ਰੁਪਿਆ।
ਬੱਤੀ ਸੌ।
ਬੱਤੀ ਸੌ।
ਹਾਂ, ਬੱਤੀ ਸੌ।
ਬੱਤੀ ਸੌ ਹੋ ਗਿਆ।
ਹਾਂ, ਉਹਨਾਂ ਨੂੰ ਤਾਂ ਬੁਲਾ ਖੜਿਆ। ਬੱਤੀ ਸੌ ਇਧਰ ਆ, ਕੀ ਕਰੀ ਜਾਂਦੇ ਹੋ? ਬੱਤੀ ਸੌ ਰੁਪਏ ਆਈ ਜਾਂਦੀ ਹੈ ਬੋਲੀ।
ਪੰਤਾਲੀ, ਪੰਤਾਲੀ।
ਅੱਜ ਤਾਂ ਘੋੜੇ ਦਾ
ਪੰਤਾਲੀ ਰੁਪਏ।
ਬੱਤੀ ਸੌ ਪੰਤਾਲੀ। ਦੀਪੂ ਆ ਯਾਰ।
ਬੱਤੀ ਸੌ ਪੰਤਾਲੀ।
ਬੱਤੀ ਸੌ ਪੰਤਾਲੀ।
ਹਾਂਜੀ, ਪੁੱਛ ਲਾ, ਪੁੱਛ ਲਾ।
ਇੱਕ ਮਿੰਟ ਮੈਂ ਪੁੱਛ ਲਾਂ ਬਈ, ਇਹਦਾ ਕੀ ਹੈ?
ਪੰਤਾਲੀ ਰੁਪਏ, ਬੱਤੀ ਸੌ ਪੰਤਾਲੀ, ਸਿੰਗਲ ਪੱਖਾ ਰੈਡੀਮੇਡ ਹੈ ਜੀ।
ਤਾਊ ਕੇ ਨਹੀਂ ਆਏ? ਤਾਊ ਕੇ ਨਹੀਂ ਆਏ?
ਨਹੀਂ ਆਏ ਨਹੀਂ ਉਹ।
ਉਹ ਤਾਊ ਕੇ ਮੈਂ ਹੀ ਆ, ਹੋਰ ਕੌਣ ਆ?
ਨਿਰਮਲ ਹੀ ਆ, ਨਿਰਮਲ ਹੀ ਆ ਜੀ।
ਅੱਛਾ, ਫਿਰ ਠੀਕ ਹੈ।
ਬੱਤੀ ਸੌ ਪੰਤਾਲੀ
ਕਾਲਾ ਫੋਨ ਲਾ ਕੇ ਤੇਰੀ ਗੱਲ
ਆ
ਰੁਪਏ ਰੈਡੀਮੇਡ।
ਕਰਾ ਦਿੰਦਾ ਮੈਂ ਇੱਕ ਵਾਰੀ।
ਦੀਪੂ ਆ ਯਾਰ।
ਬੱਤੀ
ਸਤਿ ਸ੍ਰੀ ਅਕਾਲ ਵਿਕਰਮ।
ਉਹ ਪੰਜ ਦਸ ਦਾ ਪਾ ਦੇ ਫਿਰ।
ਆ ਤੂੰ ਯਾਰ ਕਮਾਲ ਦੀਪੂ ਯਾਰ, ਆਵਾਜ਼ ਮਾਰੀ ਨਹੀਂ।
ਅਰੇ ਅਗਰ ਆਈ ਪਈ ਆ। ਹਾਂਜੀ, ਬੱਤੀ ਸੌ ਪੰਤਾਲੀ ਰੁਪਏ ਰੈਡੀਮੇਡ ਹੈ ਜੀ। ਸਿੰਗਲ ਪੱਖਾ ਰੈਡੀਮੇਡ ਹੈ ਜੀ। ਇੱਕ ਟਰਾਲਾ ਹੋਰ ਆ ਰਿਹਾ ਇਹਦਾ। ਬੱਤੀ ਪੰਤਾਲੀ, ਪੁੱਛ ਲਓ ਜੀ।
ਪੰਤਾਲੀ ਬੋਲੀ ਹੈ ਬਈ।
ਕਰੋ ਕਰੋ ਗੱਲ।
ਰੈਡੀਮੇਡ ਆ, ਬਹੁਤ ਵਧੀਆ ਮਾਲ ਆ।
ਕਿੰਦੀ ਫਿਰ? ਹੂੰ
ਇਹ ਆਪਣਾ ਭੂਮੀ ਕੀ ਜੀ, ਆਪਣਾ ਰੀਠੇ ਬਹੁਤ
ਕਿੱਥੋਂ ਤੱਕ ਆ?
ਚੁਰਾਨਵੇਂ ਨੰਬਰ ਦੁਕਾਨ।
ਚੁਰਾਨਵੇਂ ਚੁਰਾਨਵੇਂ ਨੰਬਰ ਤੇ।
ਚਲੋ ਪੰਜਾਹ ਕਰ ਲਾ ਫਿਰ।
ਪੰਜਾਹ ਜੀ,
ਇਹ ਹੁਣ ਲੱਗਿਆ ਜੀ।
ਪੰਜਾਹ ਤੁਹਾਡੀ, ਹਾਂ ਤੁਹਾਡੀ ਪੰਤਾਲੀ, ਤੁਹਾਡੀ ਪੰਜਾਹ ਹੈ।
ਪਚਵੰਜਾ, ਸੱਠ, ਸੱਤਰ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਅੱਸੀ ਹੋ ਗਏ, ਖੜੇ ਆ।
ਕੋਈ ਨਹੀਂ, ਕੋਈ ਨਹੀਂ, ਖਰੇ ਆ।
ਹਾਂਜੀ, ਬੱਤੀ ਸੌ ਅੱਸੀ।
ਬੱਤੀ ਸਸਤੀ ਹੋ ਗਈ ਉਹ।
ਹਾਂਜੀ, ਬੱਤੀ ਸੌ ਅੱਸੀ ਰੁਪਏ, ਬੱਤੀ ਸੌ ਅੱਸੀ।
ਇਹ ਚੁਰਾਨਵੇਂ ਨੰਬਰ ਤੇ ਬਾਊ ਜੀ।
ਬੱਤੀ ਮੁਲਕ ਯਾਰ ਪੰਜ
ਇਹ ਤੂੰ ਲੈ ਰਿਹਾ ਬੱਤੀ ਦੀ ਬੋਲੀ ਹੈ, ਬੋਲੀ ਹੈ।
ਸੋਨੂ ਦੀ।
ਤੁਹਾਨੂੰ ਦੀ ਆ।
ਇਹ ਦੂਜੀ ਦੀ ਹੈ ਜੀ, ਆਹ ਜੀ।
ਕਿੰਨੇ ਹੋ ਗਏ? ਬੱਤੀ ਸੌ ਅੱਸੀ ਆ ਜੀ। ਬੱਤੀ ਸੌ ਅੱਸੀ ਰੁਪਏ ਸਿੰਗਲ ਪੱਖਾ।
ਦੀਪੂ ਆ ਯਾਰ, ਆਵਾਜ਼ ਮਾਰੀ ਤੇ ਪਾ ਦੇ ਤੋਰ
ਬੱਤੀ ਸੌ ਅੱਸੀ।
ਠੀਕ।
ਕਰਦੇ।
ਹਾਂਜੀ, ਬੱਤੀ ਸੌ ਅੱਸੀ ਰੁਪਏ। ਵੇਖ ਲਾ, ਪੁੱਛਣਾ ਅਗਲਾ ਮਦੀ।
ਉਹ ਇਹ ਤਾਂ ਤੇ- ਸਵਾ ਤੇਤੀ ਹੋ ਗਈ, ਚਾਲੀ।
ਉਹਦਾ ਪੈਣੇ ਆ ਪੱਖੇ ਦੇ। ਹਾਂਜੀ, ਬੱਤੀ ਸੌ ਅੱਸੀ ਰੁਪਏ।
ਦੇ ਦੇ ਲੱਗਾ ਮੁੜ।
ਪੁੱਛ ਲਓ, ਪੁੱਛ ਲਓ, ਕੋਈ ਨਹੀਂ, ਆਪਾਂ
ਠਹਿਰ ਦੇ, ਠਹਿਰ ਦੇ।
ਥੋੜਾ ਪੁੱਛ ਕੇ ਵੇਖੀ।
ਹਾਂ ਹਾਂ ਹਾਂ,
ਪੁੱਛ ਕੇ ਪੁੱਛ ਕੇ ਬੋਵੀ, ਚਿੰਤਾ ਨਾ ਕਰ ਤੂੰ, ਪੁੱਛ ਲਾ ਅੱਗੇ ਖਰੀਦਾਰ ਨੂੰ, ਪੁੱਛ ਆਪਦੇ ਨੂੰ। ਹਾਂਜੀ ਵਿਜੇ ਬਾਊ।
ਬੱਤੀ ਤੋਂ।
ਹਾਂ ਬੋਵੀ, ਲਾਇਆ ਬਾਉਣਾ।
ਥੋੜਾ ਬੜਾ ਪੁੱਛਿਆ ਇਹਦਾ ਕੋਡਾ ਬਿੱਲਾ ਚਾਲੂ ਹੋਇਆ ਹੈ।
ਪੁੱਛੀ
ਕੋਈ ਨੀ, ਕੋਈ ਨੀ, ਪੁੱਛ ਕੇ ਪੁੱਛ ਕੇ ਜੱਸ ਕਰਾਂਗੇ।
ਪੁੱਛੀ ਜਾਂਦੇ ਆਪਾਂ। ਬੱਤੀ ਸੌ ਅੱਸੀ ਰੁਪਏ ਰੈਡੀਮੇਡ।
ਭਾਈ ਉਹ ਹਜੇ ਮੇਲਾ ਰਾਮ ਕੇ ਨਹੀਂ ਆਈ, ਤੁਸੀਂ ਵੇਖ ਲਓ ਫਿਰ ਮੁੜ ਕੇ ਕਹੋ।
ਆਇਆ ਵੀ ਆਇਆ ਬਾਵੇ, ਆਇਆ। ਬੱਤੀ ਸੌ ਅੱਸੀ ਰੈਡੀਮੇਡ ਆ ਮਾਲ।
ਮੈਂ ਤਾਂ ਹੀ ਕਹਿੰਦਾ
ਇੱਕ ਟਾਲਾ ਹਰਿਆ ਉਹਨਾਂ ਨੇ ਚੱਲਿਆ ਵਾ ਘਰੋਂ। ਸਿੰਗਲ ਪੱਖਾ ਹੈ, ਰੈਡੀਮੇਡ ਆ ਮਾਲ, ਵੇਲਾ।
ਅਗਲੇ ਨੂੰ ਖੁੱਲ ਕੇ ਕਹੀ ਜਾਣਾ ਦੇ ਸਾਲਿਆਂ ਦੇ ਕੰਨ ਬੰਦ ਹੈ।
ਹਾਂ, ਕੋਈ ਨਹੀਂ, ਕੋਈ ਨਹੀਂ, ਫਿਰ ਆਪਾਂ ਵੀ ਕਹੀ ਜਾਂਦੇ ਆ।
ਹਾਂ, ਕਹਿ ਦੇ ਇਹ ਦੁਬਾਰੇ ਫੇਰ ਇਹਨੂੰ ਕਹ ਸਿੰਗਲ ਪੱਖਾ ਰੈਡੀਮੇਡ ਹੈ, ਬਾਅਦ ਚ ਰੌਲਾ ਪਾਵੇ।
ਸਿੰਗਲ ਪੱਖਾ ਰੈਡੀਮੇਡ ਮਾਲ ਹੈ ਜੀ, ਇੱਕ ਪੱਖਾ ਟਾਲਾ ਹੋਰ ਆ ਰਿਹਾ ਇਹਦਾ। ਬੱਤੀ ਸੌ ਅੱਸੀ ਰੁਪਏ। ਹਾਂ ਵਿਜੇ ਬਾਊ, ਪਾ ਦੇ ਪੰਜ ਤਾਂ।
ਹੈਲੋ, ਚੱਲ ਪਚਾਸੀ ਕਰ ਦੇ ਵੀਰੇ।
ਪਚਾਸੀ।
ਪਚਾਸੀ ਰੁਪਏ, ਪਚਾਸੀ।
ਇੱਕ ਮਿੰਟ ਹੋਲਡ ਕਰ।
ਹਾਂ ਦੀਪੂ, ਪਚਾਸੀ।
ਉਦੋਂ ਉਧਰ ਵਿਜੇ ਨੂੰ ਪੁੱਛਦਾ।
ਹਾਂ ਵੀ ਮੱਖਣ।
ਨੱਬੇ।
ਨੱਬੇ ਰੁਪਏ, ਨੱਬੇ, ਪਚਾਨਵੇਂ, ਤੇਤੀ ਸੌ, ਪੰਜ, ਦਸ, ਪੰਦਰਾਂ, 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 ਤੇਤੀ ਸੌ ਪੰਦਰਾਂ ਰੁਪਏ ਰੈਡੀਮੇਡ, ਤੇਤੀ ਸੌ ਪੰਦਰਾਂ। ਹਾਂਜੀ,
ਕੋਈ ਨੀ, ਕੋਈ ਨੀ।
ਉਹ ਕੋਈ ਨੀ, ਕੋਈ ਨੀ, ਲਾਓ ਲਾਓ ਲਾਓ, ਫੋਨ ਲਾਓ ਯਾਰ, ਪਹਿਲਾਂ ਦੇਣਾ ਸਾਡਾ ਵੀ। ਤੇਤੀ ਸੌ ਪੰਦਰਾਂ, ਤੇਤੀ ਸੌ ਪੰਦਰਾਂ ਰੈਡੀਮੇਡ ਆ ਬਾਈ, ਤੇਤੀ ਸੌ ਪੰਦਰਾਂ। ਹਾਂਜੀ, ਤੇਤੀ।
ਸਾਫ ਮਾ ਮਾਲ ਸਾਫ ਬਹੁਤ ਆ।
ਮਾਲ ਵਧੀਆ ਸਾਫ ਆ,
ਬਾਊ ਜੀ, ਬਿਨਾਂ ਪੱਖੇ ਦਾ, ਸਿੰਗਲ ਪੱਖੇ ਦਾ ਕੋਈ ਨਹੀਂ, ਵੀਹ ਚਾਲੀ ਦਾ
ਨਾ ਠੀਕ ਆ, ਸਾਫ ਬਹੁਤ ਆ ਮਾਲ।
ਮਾਲ ਬਹੁਤ ਵਧੀਆ ਹੈ, ਅੰਮ੍ਰਿਤਸਰ ਨਾਲੋਂ ਠੀਕ ਆ ਫਿਰ। ਹਾਂਜੀ, ਤੇਤੀ ਸੌ ਪੰਦਰਾਂ ਰੈਡੀਮੇਡ।
ਕਰਦੇ ਤਾਂ ਹੁਣ
ਨਹੀਂ, ਕਰੀ ਜਾਂਦੇ ਗੱਲ, ਕਰੀ ਜਾਂਦੇ।
ਕਰ ਦੇਣਾ, ਕਰ ਹੀ ਦੇਣਾ। ਗੋਗੇ ਨੇ ਫੋਨ ਲਾਇਆ ਬਾਈ।
ਅੱਛਾ, ਗੋਗਾ ਦਾ ਬਾਹਰਲੇ ਮੁਲਕ ਹੈਗਾ।
ਹਾਂ, ਉਹ ਖੜਾ ਯਾਰ ਗੋਗਾ ਬਾਵਾ, ਉਹ ਬਾਵਾ ਖੜਾ ਬਾਵਾ ਯਾਰ, ਇੱਕੋ ਗੱਲ ਹੀ ਆ। ਹਾਂ ਬਾਵੇ,
ਲੋਕ ਤਾਂ ਦਰਸ਼ਨ ਲੋਕ ਪਰ ਕਰਨ ਦੀ ਸਲਾਹ ਆਰਾਮ ਨਾਲ।
ਹੈਂ, ਕੋਈ ਨੀ, ਕੋਈ ਨੀ ਬਾਊ ਜੀ, ਪੁੱਛੀ ਜਾਂਦੇ ਆਪਾਂ ਤਾਂ। ਹਾਂਜੀ ਬਾਊ ਜੀ, ਹਾਂ ਬੋਲੀ ਚੱਲੀ ਜਾਂਦੀ ਜੀ। ਅੱਛਾ ਅੱਛਾ, ਆ ਜਾਓ ਆ ਜਾਓ, ਬੋਲੀ ਚੱਲੀ ਹੈ। ਮੇਲੇ ਨਾਲ ਦਾ ਫੋਨ ਆ, ਚਲੋ ਚੱਲੇ ਆ ਰਹੇ ਆ।
ਉਹੀ ਗੱਲ ਆ ਰਹੀ ਹੈ।
ਤੇਤੀ ਸੌ ਪੰਦਰਾਂ ਰੁਪਏ ਰੈਡੀਮੇਡ। ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਮੈਂ ਦੱਸੀ ਨਾ ਆਵਾਜ਼ ਆ।
ਕੋਈ ਗੱਲ ਨਹੀਂ, ਕੋਈ ਗੱਲ
ਪੁੱਛ ਲਾ, ਪੁੱਛ ਲਾ,
ਇਹਨੂੰ ਪੁੱਛ ਲੈਂਦਾ ਮੈਂ ਯਾਰ ਨਾਰਾਜ਼ਗੀ ਨਹੀਂ ਮੰਨਦਾ ਯਾਰ, ਗੱਲ ਨਹੀਂ ਸਮਝਦਾ ਦਰਸ਼ਨ, ਮੇਰੀ ਨਾਰਾਜ਼ਗੀ ਨਹੀਂ, ਕੋਈ ਗੱਲ ਨਹੀਂ ਸਮਝਦਾ।
ਪੁੱਛ ਲੈਂਦੇ ਯਾਰ ਬੰਦਾ।
ਨਹੀਂ, ਨਹੀਂ, ਕੋਈ
ਮੈਂ ਕਹਿੰਦਾ ਪੁੱਛੋ ਯਾਰ, ਪਰ ਅਗਲਾ ਪੁੱਛ ਲੈ ਨਾਲ ਦੀ ਨਾਲ, ਜੇ ਮੈਂ ਲਾਇਆ ਨਾਲ ਦੇ ਬਾਊ ਜੀ।
ਆਪਣੀ ਆ, ਪੁੱਛ ਲਈ, ਪੁੱਛ।
ਹਾਂਜੀ, ਤੇਤੀ ਸੌ।
ਹਾਂਜੀ, ਕੀ ਕਹਿੰਦੇ?
ਉਹ ਸਿੰਗਲ ਪੱਖਾ ਗੁਰੂ ਆ, ਬਹੁਤ ਵਧੀਆ ਰੇਟ ਅੱਜ।
ਸਿੰਗਲ ਪੱਖਾ ਹੈ।
ਹਾਂ।
ਨਹੀਂ ਹੋਣੀ ਹੋਣਾ ਆਪਣਾ ਸਿੰਗਲ ਬੋਲੀ ਹੈ ਨਾ।
ਤੇਰੇ ਸਾਹਮਣੇ ਬੋਲੀ ਤੇ
ਟੋਕਾ ਉਹਦਾ ਆਪਣਾ ਸਲਖਣ ਤੇਤੀ ਸੌ ਵੀ ਆਪਣਾ ਕਿੰਨਾ ਵੀਹ ਰੁਪਏ
ਸਿੰਗਲ ਪੱਖਾ ਸਿੰਗਲ।
ਕੁਆਲਿਟੀ ਦੇਖੋ, ਸਾਡੇ ਤੇ ਕੋਈ ਨੁਕਸ ਦੱਸ ਦਿਓ ਕੋਈ ਕੋਈ ਟੋਟਾ ਟੋਟਾ ਦੱਸ ਦਿਓ, ਕੋਈ ਦਿਖਾ ਦਿਓ ਸਾਨੂੰ।
ਸਾਹਮਣੇ ਸਾਰੇ Vapari ਇੱਥੇ ਖੜੇ ਆ। ਇਹ ਕੋਈ ਉੱਪਰ ਕਰ ਨਹੀਂ ਸਕਦਾ, ਮੇਰੀ ਬੋਲੀ ਇਹ ਵੀ ਕਹਿੰਦਾ ਮੈਂ ਪਾਣੀ, ਮੈਂ ਕਿਹਾ ਕੋਈ ਨਹੀਂ, ਪੁੱਛ ਕੇ ਦੱਸ ਦਿੰਦੇ ਆ, ਜੋ ਉੱਪਰ ਲੈ ਲੈਂਦੇ ਆ।
ਲੈ ਲਾ।
ਕਿੰਨਾ ਕਰੀਏ ਜੀ, ਬੋਲੋ।
ਬੋਲੋ ਫਿਰ ਆਪਾਂ।
ਨਹੀਂ, ਮਾਲਕ ਦਾ ਖੜਾ ਹੈ ਉੱਤੇ।
ਵੀਹ ਰੁਪਏ, ਪੱਚੀ,
ਪੱਚੀ, ਤੀਹ, ਤੀਹ, ਹਾਂਜੀ ਤੀਹ। ਉਹ ਕਰਦੇ ਦਸ ਵੀਹ ਰੁਪਏ ਕਸਰ ਹੈਗੀ ਅਰੇ।
ਕਾਟਦੇ ਯਾਰ, ਕਰਦੇ ਯਾਰ। ਚਾਲੀ ਰੁਪਏ ਲਿਖ ਲੈ, ਚਾਲੀ ਵੀ ਆ।
ਉਹ ਲੈ ਲਾ।
ਚਾਲੀ ਲਿਖਦਾ, ਚਾਲੀ ਲਿਖ ਦਿੰਦੇ ਆ।
ਸਹੀ ਹੈ।
ਲਿਖਣਾ ਲਿਖਾ ਲਾ, ਨਹੀਂ ਰਹਿਣ ਦੇ ਯਾ ਤੂੰ ਵੀ ਸਾਨੂੰ ਵੀ ਨਾ ਕੋਈ ਨਹੀਂ।
ਚਲ ਕੋਈ ਨਹੀਂ, ਪੁੱਛ ਲੈਣੇ, ਦਸ ਮਿੰਟ ਹੋ ਗਏ। ਅਨਸੋਲਡ ਕਰਦੀ ਫਿਰ।
ਘੱਟ ਨਹੀਂ ਦੇਣੀ।
ਚਲੋ ਜੀ
ਦਸ ਰੁਪਏ ਛੋਟ ਕਰਤੀ ਹੈ, ਚਾਲੀ ਤੋਂ ਘੱਟ ਨਹੀਂ ਦੇਣੀ।
ਕਰ।
ਚਾਲੀ ਵਿਕੀ ਹੈ, ਸਾਡੇ ਪਿੰਡ ਦੀ ਵਿਕੀ ਹੈ ਕੱਲ ਯਾਰ।
ਉਹ ਕੱਲ ਵਿਕੀ ਡਬਲ ਪੱਖੇ ਦੇ ਵਿਕੀ ਐ, ਸਿੰਗਲ ਪੱਖਾ ਐ।
ਉਹ ਡਬਲ ਪੱਖਾ ਹੈ।
ਫਿਰ ਚਾਲੀ ਰੁਪਏ ਉਹ ਵੀ ਘਟ ਗਏ।
ਇਹ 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 ਮਾਲ ਜਾ ਕੇ ਵੇਖ ਕੇ ਗਿੱਲਾ ਕਿੰਨਾ, ਉਹ ਵੀ ਦੇਖਣਾ।
ਉਹ ਆਹੋ, ਤਾਂ ਕੋਈ ਗੱਲ ਨਹੀਂ।
ਪ੍ਰਦੀਪ ਯਾਰ।
ਸੁੱਕਾ ਮਗਰ ਵਾਲ ਸੁੱਕੇ ਦੇ ਮਾਲ ਦਾ
ਆਪਾਂ ਤਾਂ ਕਹਿੰਦੇ ਯਾਰ ਪੈਂਤੀ ਸੌ ਵਿੱਚ ਗੱਲ ਤਾਂ ਵੀ ਗਾਹਕ ਦੀ ਆਪਾਂ ਬੋਲੀ ਕਰਾਈ ਹੈ।
ਸੁੱਕੇ ਮਾਲ ਦਾ ਗਿੱਲੇ ਦਾ ਫਰਕ ਹੀ ਕੋਈ ਨਹੀਂ। ਕਿੰਨਾ ਫਰਕ ਉਹ ਚ ਇਹਦੇ ਨਾਲ।
ਜੀ ਆਪਣੀ ਤੀਹ ਹੈ ਨਾ, ਤੀਹ ਕਹਿੰਦੇ ਆ, ਹਾਂ ਅਨਸੋਲਡ ਹੋਈ ਹੈ।
ਤੀਹ ਰੁਪਏ, ਤੀਹ ਰੁਪਏ ਅਨਸੋਲਡ ਹੋਈ ਆ ਹੁਣ।
ਤੇਤੀ ਸੌ ਤੀਹ ਰੁਪਏ ਦੀ ਅਨਸੋਲਡ ਹੋਈ ਹੈ, ਇਹ ਵਿਕੀ ਨਹੀਂ। ਕਿਸਾਨ ਵੀਰ ਕਹਿੰਦਾ ਮੈਂ ਨਹੀਂ ਬਾਸਮਤੀ ਦਾ ਇਹ ਰੇਟ ਦੇਣਾ।
ਆਪਾਂ ਨੂੰ ਕਿਹੜਾ ਜਲਦੀ ਹੈ, ਇਹ ਬੋਲੀ ਬੋਲੀ ਦੀ ਹੈ।
ਦਸ ਰੁਪਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਥੋੜਾ ਹੀ ਮਾਲ। ਦਸ ਰੁਪਏ, ਤੇਤੀ ਸੌ ਦਸ ਰੁਪਏ ਜੀ।
ਅੱਛਾ, ਇਹ ਇਹ ਤੈਨੂੰ ਹੋਰ ਦੱਸਤਾ, ਇਹ ਸਾਰਾ ਦੁਕਾਨ ਤੇ ਲਿਜਾ ਕੇ ਢੇਰੀ ਕਰਦੀ, ਉੱਥੇ ਸਾਰਾ ਤਿੰਨ ਸੌ ਬੱਟਾ ਆਪਦਾ ਖੋਲਦੀ ਵਿੱਚ।
ਦਸ ਰੁਪਏ, ਦਸ ਰੁਪਏ।
ਭਾਅ ਤਾਂ ਸਹੀ ਕਰਾਓ।
ਹਾਂਜੀ ਬਾਈ, ਦਸ ਰੁਪਏ ਜੀ, ਤੇਤੀ ਸੌ ਦਸ ਰੁਪਏ, ਦਸ ਰੁਪਏ,
ਇਹਨਾਂ ਦਾ ਹਲੋ, ਉਹ ਭਗਤੋ ਘੋੜੇ ਦਾ ਮਾਲ ਆ, ਮੁੜ ਕੇ ਕਹੋਗੇ ਸਾਡਾ ਘੋੜਾ ਅਧੂਰਾ ਰਹਿ ਗਿਆ।
ਤੁਹਾਡਾ ਉਹੀ ਤਾਂ ਗੱਲ ਹੈ ਯਾਰ, ਕੱਲ ਨਾਲੋਂ ਤਾਂ ਉੱਚਾ ਕਰਾਓ ਤੁਸੀਂ, ਆਸੇ ਪਾਸੇ ਉੱਚੇ ਆ ਰੇਟ।
ਦਸ ਰੁਪਏ। ਆਈ ਬਾਈ, ਦਸ ਰੁਪਏ, ਦਸ ਰੁਪਏ।
ਲੈ ਲੈ ਪੰਜ ਮਿੰਟ ਲੈ ਲੈ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਖੜੇ ਹੈਗੀ ਯਾਰ, ਦਸ ਮਿੰਟ ਖੜਿਆ ਤੂੰ ਘੋੜਾ, ਨਾਲੇ ਇਹਦਾ ਘੋੜਾ ਇੱਥੋਂ ਲੱਦਿਆ ਜਾਊਗਾ ਸਾਰਾ ਟਰੈਕਟਰ।
ਦਸ, ਬੱਤੀ, ਤੇਤੀ ਸੌ ਦਸ ਰੁਪਏ, ਦਸ ਰੁਪਏ, ਦਸ ਫੇਰ ਇਹਨਾਂ ਨੇ ਦਸ ਰੁਪਏ, ਦਸ ਰੁਪਏ ਜੀ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਤੇਤੀ ਸੌ ਦਸ ਰੁਪਏ, ਤੇਤੀ ਸੌ ਦਸ ਰੁਪਏ ਬਾਬਾ ਜੀ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ। ਕੋਈ ਨਹੀਂ, ਕੋਈ ਨਹੀਂ, ਵੇਖੋ ਵੀ ਦੇਖੋ। ਦਸ ਰੁਪਏ ਜੀ, ਤੇਤੀ ਸੌ ਦਸ ਰੁਪਏ ਜੀ, ਤੇਤੀ ਸੌ ਦਸ ਰੁਪਏ ਜੀ। ਪੰਦਰਾਂ ਹੀ ਕੋਈ ਪੰਦਰਾਂ, ਪੰਦਰਾਂ, ਵੀਹ, ਵੀਹ ਰੁਪਏ, ਵੀਹ ਰੁਪਏ, ਵੀਹ ਰੁਪਏ, ਪੱਚੀ, ਆਈ ਬੋਲ ਪੱਚੀ, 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 ਵਾਹ ਪੱਚੀ ਕਰਤਾ ਸੀ ਤੀਹ, ਪੱਚੀ, ਪੱਚੀ ਕਰੀਏ ਤੀਹ, ਪੱਚੀ, ਪੱਚੀ ਰੁਪਏ, ਪੱਚੀ, ਪੱਚੀ।
ਹਾਂਜੀ ਬਾਵੇ ਬਾਵੇ ਭਾਈ, ਹਾਂਜੀ ਹਾਂਜੀ ਬੋਲੋ ਜੀ। ਤੇਤੀ ਸੌ ਪੱਚੀ ਹਲੇ ਆਏ ਨਹੀਂ ਭਾਅ ਬਾਊ ਜੀ।
ਵਧੀਆ ਮਾਲ ਆ, ਸੁੱਕਾ ਮਾਲ ਆ।
ਤੇਤੀ ਸੌ ਪੱਚੀ ਰੁਪਏ ਹਲੇ ਭਾ ਨਹੀਂ ਆਏਗੇ ਬਾਈ ਜੀ, ਹਲੇ ਭਾ ਨਹੀਂ ਆਏ।
ਪੱਚੀ, ਪੱਚੀ। ਉਹ ਅਗਲਾ ਮਾਲ ਬਣਾਈ ਜਾਂਦੇ, ਉਹਨਾਂ ਨੂੰ ਪਤਾ ਚੱਕੀ ਆ ਢੇਰੀ।
ਉਹ ਵੀ ਕੀ ਕਰੀ ਜਾਂਦਾ ਯਾਰ?
ਪੱਚੀ ਰੁਪਏ, ਪੱਚੀ, ਪੱਚੀ। ਹਾਂਜੀ ਬਾਈ, ਪੱਚੀ, ਪੱਚੀ, ਪੱਚੀ ਰੁਪਏ। ਹਾਂਜੀ ਬਾਈ, ਹਾਂਜੀ ਬਾਈ, ਲੱਗ ਗਿਆ ਫੋਨ।
ਬਾਊ ਵਿਜੇ ਤੂੰ ਰੋਕਿਆ ਸੀ ਬਾਈ ਵਿਜੇ।
ਪੱਚੀ ਰੁਪਏ। ਹਾਂਜੀ ਬਾਈ, ਲਿਖਾਈਏ ਤੇਤੀ ਸੌ ਪੱਚੀ ਰੁਪਏ।
ਤੇਤੀ ਸੌ ਪੱਚੀ ਰੁਪਏ, ਤੇਤੀ ਸੌ ਪੱਚੀ। ਕੱਲ ਵਾਲੇ ਭਾ ਨਹੀਂ ਹਲੇ ਹੋਏ, ਮੈਂ ਤਾਂ ਤੂੰ ਵਧਾ ਕੇ ਚਾਹੁੰਦਾ ਸੀ। ਆਸੇ ਪਾਸੇ ਵੀ ਉੱਚਾ ਦਿਖਦਾ ਹੈ, ਕਿਉਂ ਦੇ ਵੀ ਕਰੂੰਗਾ, ਆਸੇ ਪਾਸੇ ਉੱਚਾ ਹੈ।
ਲਿਖਾਈਏ ਬਾਈ, ਲਿਖਾਈਏ ਜੀ।
ਤੇਤੀ ਸੌ ਪੱਚੀ ਰੁਪਏ। ਹਾਂਜੀ ਬੋਲਦਾ ਕੋਈ ਤੇਤੀ ਸੌ ਪੱਚੀ ਰੁਪਏ?
ਹਾਂਜੀ ਬਾਈ, ਤੇਤੀ ਸੌ ਪੱਚੀ ਰੁਪਏ ਬੋਲੀ ਹੁੰਦੀ ਆ।
ਹਾਂਜੀ ਬਾਊ ਜੀ, ਤੇਤੀ ਸੌ ਪੱਚੀ ਰੁਪਏ ਹੁੰਦਾ ਬਾਈ। ਹਾਂਜੀ ਬਾਊ ਜੀ, ਤੇਤੀ ਸੌ ਪੱਚੀ ਰੁਪਏ ਹੁੰਦਾ।
ਹੈ ਮਣ।
ਕੋਈ ਬੋਲਦਾ ਬਾਈ?
ਹਾਂਜੀ ਬਾਈ, ਕਰਾਈਏ।
ਤੇਤੀ ਸੌ ਪੱਚੀ ਰੁਪਏ ਜਤਿੰਦਰ ਸਿੰਘ, ਤੇਤੀ ਸੌ ਪੱਚੀ, ਤੇਤੀ ਸੌ ਪੱਚੀ ਰੁਪਏ। ਤਿੰਨ ਬਾਈ ਕਿਹਦੇ ਕਰਨੇ ਉਹ ਪੁੱਛ ਲਈ ਨਾਲ ਖਾ ਕੇ ਨਹੀਂ ਜਾਂਦਾ।
ਆ
ਤੇਤੀ ਸੌ ਪੱਚੀ ਰੁਪਏ ਬਈ।